ਕੀ ਨਾਮ ਹੈ ਜੀ?
ਸਰ ਧਰਮਪਾਲ ਸਿੰਘ।
ਸਿੱਖ ਦੰਗੇ ਵਿੱਚ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਕੀ ਕਹਿਣਾ?
ਬਿਲਕੁਲ ਬਹੁਤ ਵਧੀਆ ਫੈਸਲਾ ਹੈ ਬੀਜੇਪੀ ਦਾ। ਕੱਲੀ ਉਮਰ ਕੈਦ ਨਾਲ ਨਹੀਂ ਸਰਨਾ, ਫਾਂਸੀ ਹੋਣੀ ਚਾਹੀਦੀ ਸੀ ਇਹਨਾਂ ਨੂੰ।
ਮੋਦੀ ਜੀ ਦੇ ਆਉਣ ਤੇ ਸਿੱਟ ਦਾ ਗਠਨ ਕੀਤਾ ਗਿਆ ਸੀ ਤੇ ਕੇਸ ਦੁਬਾਰਾ ਖੋਲ੍ਹਿਆ ਗਿਆ, ਜਾਂਚ ਕਰਵਾਈ ਗਈ, ਇਸ ਬਾਰੇ ਕੀ ਕਹਿਣਾ?
ਤੇ ਬਹੁਤ ਵਧੀਆ ਗੱਲ ਹੈ ਜੀ ਮੋਦੀ ਸਾਹਿਬ ਦੀ, ਜੋ ਬੀਜੇਪੀ ਨੇ ਇਹ ਫੈਸਲਾ ਲਿਆ ਹੈ ਤੇ ਜੋ ਸਿੱਖ ਦੰਗੇ ਹੋਏ ਸੀ, ਸੱਜਣ ਕੁਮਾਰ ਨੂੰ ਜੋ ਫਾਂਸੀ ਹੋਈ ਆ, ਸਜ਼ਾ ਹੋਈ ਹੈ ਉਮਰ ਕੈਦ ਦੀ।
ਤੇ ਕਿਵੇਂ ਦੇਖਦੇ ਹੋ, ਕਿਉਂਕਿ ਕਾਂਗਰਸ ਦਾ ਨੇਤਾ ਸੀਗਾ ਤੇ ਕਾਂਗਰਸ ਦਾ ਦੇ ਕੋਈ ਹਾਲੇ ਤੱਕ ਕੋਈ ਆਵਾਜ਼ ਨਹੀਂ ਉਠਾਈ, ਤਾਂ ਇਸ ਬਾਰੇ ਕੀ ਕਹਿਣਾ ਚਾਹੋਗੇ ਸਿੱਖ ਫੈਸਲੇ?
ਬਿਲਕੁਲ, ਕਿੰਨਾ ਚਿਰ ਕਾਂਗਰਸ ਦਾ ਰਾਜ ਰਿਹਾ ਇੱਥੇ, ਉਹਨੇ ਕੋਈ ਫੈਸਲਾ ਨਹੀਂ ਲਿਆ। ਜਦੋਂ ਹੁਣ ਬੀਜੇਪੀ ਦੀ ਸਰਕਾਰ ਦਿੱਲੀ ਵਿੱਚ ਆਈ ਹੈ, ਆਉਣ ਸਾਰ ਉਹਨਾਂ ਨੇ ਪਹਿਲਾਂ ਇਹੀ ਮੁੱਦਾ ਚੱਕਿਆ ਗਾ। ਸਾਨੂੰ ਬਹੁਤ ਖੁਸ਼ੀ ਹੈ ਇਸ ਦੀ, ਕਿਉਂਕਿ ਸੱਜਣ ਕੁਮਾਰ ਨੇ 437 ਘਰ ਜਲਾਏ ਸੀ ਉਸ ਟਾਈਮ ਤੇ ਦੋ ਬੰਦੇ ਦਾ ਕਤਲ ਕੀਤਾ ਸੀ ਸਿੱਖਾਂ ਦਾ।
ਤੇ ਮੋਦੀ ਜੀ ਦੀ ਸਿੱਖਾਂ ਪ੍ਰਤੀ ਕਿਵੇਂ ਸੋਚ ਹੁੰਦੀ ਹੈ?
ਦੇਖੋ ਜੀ, ਜੋ ਹੁਣ ਚੱਲ ਰਿਹਾ ਹੈ ਸ਼ਾਸਨ ਤਾਂ ਵਧੀਆ ਉਹਦੀ ਸੋਚ ਹੈ, ਜੋ ਹੋ ਸਕਦਾ ਸਾਨੂੰ ਉਮੀਦ ਹੈ ਵੀ ਪੰਜਾਬ ਵਿੱਚ ਵੀ ਆਉਣ ਵਾਲੀ ਸਰਕਾਰ ਸ਼ਾਇਦ ਮੋਦੀ ਦੀ ਆਵੇ।
ਦਿੱਲੀ ਦੀ ਭਾਜਪਾ ਸਰਕਾਰ ਨੇ ਪੇਸ਼ ਕੀਤੀ ਕਿ ਕੈਗ ਰਿਪੋਰਟ ਦੇ ਵਿੱਚ, ਕਿਵੇਂ ਦੇਖਦੇ ਹੋ ਦਿੱਲੀ ਦੀ ਸ਼ਰਾਬ ਨੀਤੀ 2000 ਕਰੋੜ ਦਾ ਜਿਹੜਾ ਘਪਲਾ ਸਾਹਮਣੇ ਆਇਆ, ਤਾਂ ਕਿਵੇਂ ਦੇਖਦੇ ਹੋ ਉਹੀ ਨੀਤੀ ਪੰਜਾਬ ਦੇ ਵਿੱਚ ਵੀ?
ਬਿਲਕੁਲ ਜੀ, ਉਹੀ ਜੋ ਉੱਥੇ ਘਪਲਾ ਹੋਇਆ ਦੀ ਸਜ਼ਾ ਹੋਈ ਸੀ ਉਹਨਾਂ ਨੂੰ, ਤੇ ਉਹੀ ਹੁਣ ਪੰਜਾਬ ਵਿੱਚ ਵੀ ਬਹੁਤ ਜ਼ਿਆਦਾ ਘਪਲੇ ਹੋ ਰਹੇ ਨੇ ਤੇ ਲੁੱਟ ਖੋਹਾਂ ਦੀ ਬਹੁਤ ਪ੍ਰਭਾਵ ਚੱਲ ਰਿਹਾ ਆਮ ਪਾਰਟੀ ਦਾ ਉਰੇ।
ਕਿਵੇਂ ਦੇਖਦੇ ਹੋ ਉਹੀ ਸ਼ਰਾਬ ਨੀਤੀ ਪੰਜਾਬ ਦੇ ਵਿੱਚ ਵੀ ਅਪਣਾਈ ਗਈ ਹੈ? ਜੇ ਦਿੱਲੀ ਦੇ ਵਿੱਚ ਘਪਲਾ ਹੋਇਆ ਤਾਂ ਲੱਗਦਾ ਪੰਜਾਬ ਦੇ ਵਿੱਚ ਵੀ ਘਪਲਾ ਹੋਇਆ?
ਬਿਲਕੁਲ ਜੀ, ਹੋਏ ਹੋਏ ਨੇ ਘਪਲੇ ਤੇ ਉਹ ਦੇਖਦੇ ਆ ਰਹੇ ਹਾਂ, ਜੋ ਵੀ ਹੁਣ ਕੰਮ ਹੋ ਰਹੇ, ਸਾਡੇ ਰਜਿਸਟਰੀਆਂ ਨਹੀਂ ਹੋ ਰਹੀਆਂ, ਐਨਓਸੀਆਂ ਨਹੀਂ ਬਿਨਾਂ ਐਨਓਸੀਆਂ ਨਹੀਂ ਹੋ ਰਹੀਆਂ, ਕਚਹਿਰੀਆਂ 'ਚ ਬਹੁਤ ਘਪਲੇਬਾਜ਼ੀ ਹੋ ਰਹੀਆਂ ਨੇ।